ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਾਈ ਤਾਜੀ ਸੂਈ ਵੀ ਹੈ ਤੇ ਇੱਕ ਵੱਛੀ ਹੈ ਬਾਈ ਟੌਪ ਦੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ।
ਹਾਂ ਵਧੀਆ ਵਧੀਆ। ਹਾਂ ਵਧੀਆ ਚੱਲਦਾ ਜੀ ਕੰਮ ਕਾਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਰਮਨਦੀਪ ਬਾਈ, ਪਿੰਡ ਕੋਠਾ ਗੁਰੂ ਹੈ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ।
ਨੇੜੇ ਆਪਣੇ ਇਧਰੋਂ ਭਗਤਾ ਭਾਈ ਕਰਿਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਜੀ ਇਕਵੰਜਾ ਪੰਜ ਛਿਹੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਆ ਬਾਈ, ਇਹ ਰਾਤ ਸੂਈ ਆ ਦੋ ਵਜੇ।
ਕਦੋਂ ਸੂਈ ਹੈ ਬਾਈ? ਠੀਕ ਹੈ, ਜੇਰ ਪੈ ਗਈ ਬਾਈ।
ਹਾਂ ਜੇਰ ਜੂਰ ਦੀ ਓਕੇ, ਆਪਣੇ ਕੋਲੇ ਵੀਡੀਓ ਹੈਗੀ ਆ।
ਬੱਚਾ ਕੀ ਹੈ ਬਾਈ?
ਬੱਚਾ ਬੱਚਾ ਦਿੱਤਾ ਵੀਰੇ।
ਬੱਚਾ, ਬੱਚੇ ਬਹੁਤ ਚੰਗੇ ਪਾਉਂਦੀ ਹੈ ਨਾ।
ਹਾਂ ਹਾਂ ਬੱਚਾ ਵੀਰੇ ਫੁੱਲ ਹਾਈਟ ਦਾ ਹੈਗਾ, ਮੰਨ ਲਾ ਗਾਂ ਨੂੰ ਵੀ ਬੱਚੀ ਉਸ਼ੀ ਵਾਲਾ ਟੀਕਾ ਲੱਗ ਗਿਆ, ਪੂਰੇ ਟੌਪ ਦਾ ਬੱਚਾ ਪਾਊ ਬੱਚੀ।
ਹਾਂ ਮੈਂ ਕਹਿੰਦਾ ਕਿਆ ਬਾਤ ਆ ਬਾਈ। ਤੇ ਕਿੰਨਾ ਬੋਲਾ ਕੱਢਿਆ ਫਿਰ ਅੱਜ?
ਤੜਕੇ ਵੇ ਖਾਲੀ ਵਾਂਗੂ ਹੀ ਕਰਤੀ, ਛੇ ਸੱਤ ਕਿਲੋ ਦੁੱਧ ਕੱਢਤਾ ਸੀ ਬੱਚੇ ਨੂੰ ਚੰਘਾ ਕੇ।
ਠੀਕ ਆ,
ਉਹ ਗਰਮੀ ਆ ਫਿਰ ਮੱਚ ਜਾਂਦੀਆਂ ਹੱਥ ਨੂੰ।
ਮੱਚ ਜਾਂਦੀਆਂ ਨੇ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਰੇ ਮਾਲਕਾਂ ਨੇ ਆਪ ਨੂੰ ਪਹਿਲੇ ਸੂਏ ਦਾ ਤੇਈ ਤੋਂ ਚੌਵੀ ਕਿਲੋ ਦੱਸਿਆ ਹੈਗਾ।
ਠੀਕ ਆ।
ਪਿੰਡੋਂ ਹੀ ਆਪਾਂ ਵੈੜ ਲਈ ਆ, ਇਸ ਵਾਰ ਆਸ ਆ ਗਈ ਜਿਹੜੇ ਹਿਸਾਬ ਤੇ ਵੈੜ ਤਿਆਰ ਹੋਈ ਆ, ਰਾਜੀ ਆ, ਪੱਚੀ ਛੱਬੀ ਕਿਲੋ ਦੁੱਧ ਖੁੱਲਾ ਪਾ ਦੂ।
ਹੂੰ ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਵੱਡਾ ਕੱਦ, ਰਾਜੀ ਫੁੱਲ, ਥਣ ਬਹੁਤ ਚੰਗਾ। ਚਵਾਈ ਕਿਵੇਂ?
ਚਵਾਈ ਜੂਈ ਦਾ ਫਿਰ ਭਾਲੀ ਚੰਗੀ ਆ, ਕੋਈ ਭੂਰ ਨਹੀਂ ਕੋਈ ਛੱਟਾ ਨਹੀਂ ਵੈੜ।
ਠੀਕ ਆ ਬਾਈ, ਚਵਾਈ ਚ ਵੀ ਬਾਈ ਕਹਿੰਦਾ ਨੰਬਰ ਇੱਕ। ਫੁੱਲ ਕੱਦ ਆ ਬਾਈ, ਛੋਟਾ ਨਹੀਂ ਹੈਗਾ, ਫੁੱਲ ਵੱਡਾ ਕੱਦ, ਚਮਕ ਬਹੁਤ ਆ ਬੈਠ ਤੇ, ਰਾਜੀ ਫੁੱਲ, ਆਰਡਰ ਕਮਾਲ ਦਾ। ਬੋਲਾ ਬਾਈ ਨੇ ਕੱਢਿਆ ਸੁਬਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਨੇ ਹੋਰ ਵਧੀਆ ਬਣਾ ਲੈਣੀ ਆ। ਸੂਈ ਸਵਾਈ ਆ, ਬੱਚਾ ਕਰਮਾਂ ਨੇ ਬੱਚਾ ਦੇਤਾ। ਬੱਚੇ ਚੰਗੇ ਪਾਉਂਦੀ ਆ, ਜੇ ਬੱਚੀ ਬੁੱਚੀ ਦੇਤੀ ਬਾਈ ਮੈਂ ਕਹਿੰਦਾ ਕਿਆ ਬਾਤ। ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਮੁੱਲ ਕੀ ਆ ਭਰਾ ਇਹਦਾ?
ਇਹਦਾ ਮੁੱਲ ਵੀਰੇ ਪਝੱਤਰ ਹਜ਼ਾਰ ਜੀ।
ਮਾਨਤਾਨ ਹੋ ਜੂ ਬਾਈ, ਜਮਾ ਜਾਇਜ਼ ਮੁੱਲ ਬਈ ਪਝੱਤਰ ਹਜ਼ਾਰ ਰੁਪਇਆ।
ਹਾਂ ਮਾਨਤਾਨ ਹੋਊਗਾ ਜੀ।
ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਤਿਆਰੀ ਤੂਰੀ ਬੈਠ ਦੀ ਬਹੁਤ ਚੰਗੀ ਹੈ। ਲੇਵਾ ਬਈ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਅੱਗੇ ਭਰਾ ਵੱਛੀ, ਕਿੰਨੀ ਉਮਰ ਹੈ ਦੀ?
ਇਹ ਵੀਰੇ ਸਾਢੇ ਛੇ ਮਹੀਨੇ ਦੀ ਵੱਛੀ ਆ।
ਠੀਕ ਹੈ, ਕਿਹੜੇ ਟੀਕੇ ਦੀ ਹੈ?
ਇਹ ਸਟ੍ਰਾਈਕਰ ਬੁੱਲ ਦੀ ਆ।
ਤੇ ਮਾਂ ਦਾ ਦੁੱਧ ਬਈ?
ਇਹਦੀ ਮਾਂ ਦਾ ਰਿਕਾਰਡ ਵੀਰੇ ਪਹਿਲੇ ਸੂਏ ਦਾ ਸਤਾਈ ਤੋਂ ਅਠਾਈ ਕਿਲੋ ਦਾ ਸੀ।
ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ
ਝੋਲੀ ਬਈ ਕਮਾਲ ਆ, ਕੱਲਾ ਕੱਲਾ ਥਣ। ਖੋਲ ਦੇ ਬਈ ਮਾੜੀ ਤੋਰ ਦੀਏ। ਰੰਗ ਰੂਪ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ ਬੱਚੀ, ਨਿੱਕਰੀ ਨੁਕਰੀ ਚੰਗੀ ਆ, ਚਮਕ ਬਹੁਤ ਆ ਬੱਚੀ ਦੇ, ਫੇਸ ਬੜਾ ਪਿਆਰਾ ਬਈ। ਬਾਕੀ ਤੋਰਾ ਤਾਰਾ ਚੰਗਾ ਬੱਚੀ ਦਾ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਪੰਦਰਾਂ ਹਜ਼ਾਰ ਬਈ।
ਮਾਨਦਾਨ ਹੋ ਜੂ?
ਹਾਂ ਹੋਊਗਾ ਵੀਰੇ, ਇਹ ਆਪਣੀ ਘਰ ਦੀ ਵੱਛੀ ਹੋਈ, ਇਹਦੀ ਮਾਂ ਆਪਣੇ ਕੋਲੇ ਹੀ ਆ।
ਠੀਕ, ਓਕੇ।
ਪੰਦਰਾਂ ਹਜ਼ਾਰ ਰੁਪਇਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊ।
ਫੇਸਬੁੱਕ ਦੀ ਕੁਆਲਿਟੀ ਬਹੁਤ ਸੋਹਣੀ।
ਫੇਸ ਬੜਾ ਪਿਆਰਾ, ਸਮਝ ਭਲੀ ਆ, ਰਾਜੀ ਰੂਜੀ ਠੀਕ ਆ ਬਾਈ। ਭਾਈ ਦੀ ਨਾਠ ਦੀ ਆ, ਜਾਨ ਵਾਲੀ ਹੈਗੀ, ਮਸਤੀ ਕਰਦੀ ਆ ਪੂਰੀ, ਚੰਗੀ ਆ ਬੱਚੀ, ਮੁੱਲ ਜਾਇਜ਼ ਆ, ਪੰਦਰਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾ।
ਬਾਕੀ ਥਣ ਚਾਰ ਹੀ ਆ ਬਾਈ, ਕੋਈ ਫੋਰ ਚਾਰ ਹੈ ਨਹੀਂ ਭੋਰਾ ਵੀ ਬਾਈ।
ਹਾਂ ਸਹੀ ਗੱਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਗਾ। ਫੇਸ ਬੜਾ ਪਿਆਰਾ ਲੈ, ਫੇਸ ਫੂਸ ਬਹੁਤ ਚੰਗਾ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ, ਮੁੱਲ ਜਾਇਜ਼ ਆ, ਪੰਦਰਾਂ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਇਹਦੀ ਮਾਂ ਵੀ ਆਪਣੇ ਕੋਲ ਹੀ ਆ ਖੜੀ, ਇਹਦੀ ਮਾਂ ਉਰਲੇ ਪਾਸੇ।
ਆਵਰਲੇ ਪਾਸੇ ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।